ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਸਾਨੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ, ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਦੇ ਨਾਲ ਜੁੜੀਏ। ਗੁਰਮਤਿ ਵਿਚਾਰ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਹੀ ਆਪਾਂ ਸਾਰੇ ਸ਼੍ਰੋਮਣੀ ਭਗਤ ਭਗਤ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਕੇ ਹਟੇ ਆ। ਦਾਸ ਨੂੰ ਸੱਜਣ ਮਿੱਤਰ ਦਾ ਹੁਕਮ ਹੋਇਆ ਹੈ, ਉਹਨਾਂ ਨੇ ਫੋਨ ਕਰਕੇ ਕਿਹਾ ਕਿ ਭਗਤ ਰਵਿਦਾਸ ਮਹਾਰਾਜ ਜੀ ਦੇ ਜੀਵਨ ਪ੍ਰਤੀ ਕੁਝ ਵਿਚਾਰ ਜਿਹੜੇ ਸੰਗਤਾਂ ਦੇ ਅੱਗੇ ਰੱਖਣ ਦਾ ਯਤਨ ਕਰੀਏ। ਲਾਈਵ ਚੱਲਦਾ ਪਿਆ ਹੈ, ਯਤਨ ਕਰਾਂਗਾ ਕਿ ਮੈਂ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਜੀ ਦੇ ਜੀਵਨ ਪ੍ਰਤੀ ਆਪ ਜੀ ਦੇ ਸਨਮੁਖ ਰੱਖਣ ਦਾ ਯਤਨ ਕਰਾਂਗਾ। ਭਗਤ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਦਾ ਜਨਮ ਜਿਹੜਾ ਹੈ ਬਨਾਰਸ ਦੇ ਲਾਗੇ ਗੁਰਵਰਧਨਪੁਰ ਛੋਟੀ ਜਿਹੀ ਬਸਤੀ ਆ, ਉੱਥੇ ਉਹਨਾਂ ਦਾ ਜਨਮ ਹੁੰਦਾ ਹੈ ਤੇਰਾਂ ਸੌ ਸਤੱਤਰ ਦੇ ਵਿੱਚ। ਵਿਦਵਾਨ ਲਿਖਦੇ ਨੇ ਕਿ ਸ਼੍ਰੀ ਮਾਨ ਬਾਬਾ ਸੰਤੋਖ ਦਾਸ ਜੀ ਜਿਨ੍ਹਾਂ ਦੇ ਘਰ ਨੂੰ ਭਾਗ ਲੱਗੇ ਨੇ, ਉਹ ਕੁੱਖ ਜਿਹੜੀ ਆ ਸ਼੍ਰੀ ਮਾਨ ਮਾਤਾ ਕਲਸਾ ਦੇਵੀ ਜਿਨ੍ਹਾਂ ਦੀ ਕੁੱਖ ਨੂੰ ਭਾਗ ਲੱਗੇ ਨੇ ਕਿ ਭਗਤ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ। ਵਿਦਵਾਨ ਲਿਖਦੇ ਨੇ ਕਿ ਭਗਤ ਰਵਿਦਾਸ ਮਹਾਰਾਜ ਜੀ ਬਚਪਨ ਤੋਂ ਹੀ ਕਾਲ ਪੁਰਖ ਪਰਮਾਤਮਾ ਦੇ ਪੁਜਾਰੀ ਸਨ, ਕਾਲ ਪੁਰਖ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ ਤੇ ਉਹ ਅਕਸਰ ਲੀਨ ਰਹਿੰਦੇ ਸਨ, ਜਿਸ ਕਾਰਨ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ। ਤੇ ਭਗਤ ਰਵਿਦਾਸ ਮਹਾਰਾਜ ਜੀ ਬਾਹਰਲੇ ਪਾਸੇ ਆ ਕੇ ਇੱਕ ਛੋਟੀ ਜਿਹੀ ਕੁਟੀਆ ਬਣਾ ਕੇ ਉਸ ਦੇ ਵਿੱਚ ਰਹਿਣ ਲੱਗ ਪੈਂਦੇ ਨੇ, ਗੁਜ਼ਾਰਾ ਕਰਦੇ ਨੇ, ਕਾਲ ਪੁਰਖ ਪਰਮਾਤਮਾ ਦੀ ਭਗਤੀ ਕਰਦੇ ਨੇ। ਤੇ ਭਗਤ ਰਵਿਦਾਸ ਮਹਾਰਾਜ ਜੀ ਜਿਸ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਸਨ, ਉਸ ਸਮੇਂ ਉਸ ਬਰਾਦਰੀ ਨੂੰ ਜਿਹੜਾ ਬੜਾ ਨੀਵਾਂ ਸਮਝਿਆ ਜਾਂਦਾ ਸੀ, ਕਿਉਂਕਿ ਹਿੰਦੂ ਮਤ ਅਨੁਸਾਰ ਇੱਕ ਮਨੂ ਹੋਇਆ ਜਿਸ ਨੇ ਇੱਕ ਸਿਮਰਤੀ ਲਿਖੀ ਹੈ, ਮਨੂ ਸਿਮਰਤੀ। ਉਸ ਦੇ ਮੁਤਾਬਕ ਜਿਹੜਾ ਛੋਟੀ ਜਾਤ ਵਾਲਾ ਬੰਦਾ ਜਿਹੜਾ ਕਿਤੇ ਵੀ ਗੁਰਦੁਆਰੇ ਨਹੀਂ ਜਾ ਸਕਦਾ, ਕਿਤੇ ਮੰਦਰ ਨਹੀਂ ਜਾ ਸਕਦਾ, ਕਿਸੇ ਪਾਠਸ਼ਾਲਾ ਦੇ ਵਿੱਚ ਨਹੀਂ ਜਾ ਸਕਦਾ, ਜਿਸ ਕਾਰਨ ਭਗਤ ਰਵਿਦਾਸ ਮਹਾਰਾਜ ਜੀ ਨੂੰ ਪਾਠਸ਼ਾਲਾ ਦੇ ਵਿੱਚ ਪੜ੍ਹਨ ਦਾ, ਇਲਮ ਪ੍ਰਾਪਤ ਕਰਨ ਦਾ ਜਿਹੜਾ ਸੁਭਾਗ ਨਾ ਪ੍ਰਾਪਤ ਹੋਇਆ। ਤੇ ਭਗਤ ਰਵਿਦਾਸ ਮਹਾਰਾਜ ਜੀ ਜੁੱਤੀਆਂ ਗੰਢਦੇ ਸਨ, ਕਿਰਤ ਕਰਦੇ ਸਨ। ਇੱਕ ਦਿਨ ਕਿਰਤ ਕਰਦੇ ਪਏ ਸਨ ਤੇ ਉਹਨਾਂ ਦੇ ਕੋਲ ਇੱਕ ਬ੍ਰਾਹਮਣ ਆਇਆ। ਬ੍ਰਾਹਮਣ ਜਿਹੜਾ ਆਪਣੇ ਆਪ ਨੂੰ ਬੜਾ ਉੱਚ ਕੋਟੀ ਦਾ ਸਮਝਦਾ ਸੀ ਕਿ ਮੈਂ ਸੁਚਮਤਾ ਏ, ਸਾਡੇ ਵਰਗੇ ਹੀ ਸਿਰਫ ਭਗਤੀ ਕਰ ਸਕਦੇ ਨੇ, ਸਾਡੇ ਵਰਗੇ ਹੀ ਗਿਆਨ ਦੇ ਸਕਦੇ ਨੇ, ਛੋਟੀ ਜਾਤ ਵਾਲਾ ਗਿਆਨ ਨਹੀਂ ਦੇ ਸਕਦਾ। ਇਹ ਉਹਨਾਂ ਦੇ ਮੁਤਾਬਕ, ਕਿਉਂਕਿ ਉਹ ਆਪਣੇ ਆਪ ਨੂੰ ਮੰਨਦੇ ਨੇ ਕਿ ਜਿਹੜੇ ਬ੍ਰਾਹਮਣ ਜਿਹੜੇ ਆ ਇਹ ਬ੍ਰਹਮਾ ਦੇ ਮੂੰਹ ਦੇ ਵਿੱਚੋਂ ਪੈਦਾ ਹੋਏ ਨੇ, ਖੱਤਰੀ ਜਿਹੜੇ ਆ ਪੱਟਾਂ ਤੋਂ ਪੈਦਾ ਹੋਏ ਨੇ, ਵੈਸ਼ ਜਿਹੜੇ ਆ ਬਾਹਾਂ ਤੋਂ ਪੈਦਾ ਹੋਏ ਨੇ, ਤੇ ਸ਼ੂਦਰ ਜਿਹੜੇ ਆ ਇਹਨਾਂ ਨੇ ਪੈਰਾਂ ਤੋਂ ਮੰਨਿਆ ਕਿ ਪੈਰਾਂ ਦੇ ਵਿੱਚੋਂ ਪੈਦਾ ਹੋਏ ਨੇ। ਤੇ ਛੋਟੀ ਜਾਤ ਵਾਲਿਆਂ ਨੂੰ ਇਹਨਾਂ ਨੇ ਗੁਰੂ ਘਰਾਂ ਵਿੱਚ ਜਾਣ ਦੀ ਮਨਾਹੀ ਕੀਤੀ ਹੋਈ ਸੀ। ਇਹਨਾਂ ਦੇ ਮੁਤਾਬਕ ਇੱਕ ਖੂਹ ਦੇ ਉੱਤੇ ਚੜ੍ਹ ਕੇ ਇੱਕ ਕੁੱਤਾ ਪਾਣੀ ਪੀ ਸਕਦਾ ਏ, ਪਰ ਛੋਟੀ ਜਾਤ ਵਾਲੇ ਦਾ ਪਰਛਾਵਾਂ ਵੀ ਜਿਹੜਾ ਪਾਣੀ ਨੂੰ ਬੜਾ ਮਾੜਾ ਸਮਝਿਆ ਜਾਂਦਾ ਸੀ। ਇਹਨਾਂ ਦੇ ਮੁਤਾਬਕ ਛੋਟੀ ਜਾਤ ਵਾਲਾ ਕਿਤੇ ਮੰਦਰ ਦੇ ਵਿੱਚ ਨਹੀਂ ਜਾ ਸਕਦਾ ਸੀ, ਕਿਤੇ ਪਾਠਸ਼ਾਲਾ ਦੇ ਵਿੱਚ ਨਹੀਂ ਜਾ ਸਕਦਾ ਸੀ। ਤੇ ਇਸ ਦੀ ਗਵਾਹੀ ਭਗਤ ਨਾਮਦੇਵ ਨੇ ਆਪਣੀ ਗੁਰਬਾਣੀ ਦੇ ਵਿੱਚ ਵੀ ਭਰੀ ਆ, ਕਿਉਂਕਿ ਭਗਤ ਨਾਮਦੇਵ ਜੀ ਦੇ ਨਾਲ ਵੀ ਇਦਾਂ ਹੀ ਹੋਇਆ। ਉਹਨਾਂ ਨੂੰ ਛੋਟੀ ਜਾਤ ਵਾਲਾ ਸਮਝ ਕੇ, ਛੀਂਬਾ ਜਾਤ ਵਾਲਾ ਸਮਝ ਕੇ ਉਹਨਾਂ ਨੂੰ ਮੰਦਰ ਦੇ ਵਿੱਚ ਨਾ ਜਾਣ ਦਿੱਤਾ।
ਤੇ ਭਗਤ ਨਾਮਦੇਵ ਨੇ ਰੋਂਦੇ ਰੋਂਦੇ ਜਿਹੜਾ ਅੱਖਾਂ ਦੇ ਵਿੱਚ ਅੱਥਰੂ ਸੁੱਟਦੇ ਸੁੱਟਦੇ ਜਿਹੜਾ ਆਪਣੀ ਗੁਰਬਾਣੀ ਦੇ ਵਿੱਚ ਲਿਖ ਦਿੱਤਾ। ਤੇ ਭਗਤ ਨਾਮ ਨਾਮਦੇਵ ਜੀ ਕਹਿਣ ਲੱਗੇ, ਹਸਤ ਖਿਲਤ ਤੇਰੇ ਦੋਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਕਹੇ ਪ੍ਰਭੂ ਪਰਮਾਤਮਾ, ਮੈਂ ਹੱਸਦਾ ਖੇਡਦਾ ਤੇਰੇ ਮੰਦਰ ਦੇ ਵਿੱਚ ਆਇਆ ਸਾਂ, ਪਰ ਤੇਰੇ ਹੰਕਾਰੀਆਂ ਨੇ ਧੱਕੇ ਮਾਰ ਕੇ ਮੈਨੂੰ ਮੰਦਰ ਦੇ ਵਿੱਚੋਂ ਬਾਹਰ ਕੱਢ ਦਿੱਤਾ। ਅੱਜ ਵੀ ਸਾਡੇ ਹਾਲਾਤ ਦੇਖੀ ਦੇ ਨੇ, ਗੁਰੂ ਘਰ ਜਿਹੜੇ ਬਣੇ ਹੋਏ ਨੇ ਤੇ ਗੁਰੂ ਘਰਾਂ ਦੇ ਬਾਹਰ ਅਸੀਂ ਬਰਾਦਰੀਆਂ ਲਿਖੀਆਂ ਹੋਈਆਂ ਨੇ, ਆਹ ਫਲਾਨੀ ਬਰਾਦਰੀ ਦਾ ਗੁਰਦੁਆਰਾ ਹੈ, ਆਹ ਢੀਂਗਣੀ ਬਰਾਦਰੀ ਦਾ ਗੁਰਦੁਆਰਾ ਹੈ, ਆਸ ਗੁਰਦੁਆਰੇ ਵਿੱਚ ਜੱਟ ਸਿੱਖ ਨਹੀਂ ਜਾ ਸਕਦੇ, ਆੜੇ ਗੁਰਦੁਆਰੇ ਵਿੱਚ ਲਬਾਣੇ ਨਹੀਂ ਜਾ ਸਕਦੇ। ਅਸੀਂ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਵੀ ਵੰਡ ਦਿੱਤੇ ਹਨ। ਮਾਫ ਕਰਨਾ, ਇਹ ਹਾਲਾਤ ਬਣੇ ਪਏ ਨੇ ਅੱਜ ਸਾਡੇ। ਇੱਕ ਬੰਨੇ ਅਸੀਂ ਕਹਿ ਰਹੇ ਦਿੰਦੇ ਆ ਕਿ ਅਸੀਂ ਭਗਤ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਕਿਉਂ ਨਹੀਂ ਕਹਿੰਦੇ ਪਏ ਆ, ਗੁਰੂ ਕਿਉਂ ਨਹੀਂ ਕਹਿੰਦੇ ਪਏ? ਕੱਲ੍ਹ ਦਾਸ ਨੇ ਇੱਕ ਵੀਡੀਓ ਦੇਖੀ ਆ, ਜਿਸ ਨੂੰ ਦੇਖ ਕੇ ਜਿਹੜਾ ਹਿਰਦਾ ਬੜਾ ਅੰਦਰੋਂ ਵਲੰਦਰਾ ਗਿਆ। ਇੱਕ ਬੰਨੇ ਤੁਸੀਂ ਕਹਿ ਰਹੇ ਜੇ ਕਿ ਸਾਡੇ ਗੁਰੂ ਭਗਤ ਰਵਿਦਾਸ ਨੂੰ ਗੁਰੂ ਕਹੋ, ਤੇ ਇੱਕ ਬੰਨੇ ਤੁਸੀਂ ਉਹਨਾਂ ਦਾ ਸਰੂਪ ਰੱਖ ਕੇ ਅਗਲੇ ਬੰਨੇ ਭੰਗੜੇ ਪਾਉਂਦੇ ਪਏ ਜੇ, ਅਗਲੇ ਬੰਨੇ ਨੱਚਦੇ ਪਏ ਜੇ, ਗਿੱਧਾ ਪਾਉਂਦੇ ਪਏ ਜੇ। ਜੇ ਤੁਸੀਂ ਗੁਰੂ ਮੰਨਦੇ ਜੇ, ਫਿਰ ਇਹੋ ਜਿਹੇ ਕਾਰਨਾਮੇ ਅਸੀਂ ਕਿਉਂ ਕਰਦੇ ਪਏ ਹਾਂ, ਇਹੋ ਜਿਹੇ ਲੱਛਣ ਕਿਉਂ ਕਰਦੇ ਪਏ ਹਾਂ? ਸਾਡੇ ਇਹ ਹਾਲਾਤ ਬਣੇ ਪਏ ਨੇ। ਅੱਜ ਅਸੀਂ ਜਾਤਾਂ ਦੇ ਆਧਾਰ ਤੇ ਜਿਹੜੇ ਗੁਰੂ ਵੰਡ ਦਿੱਤੇ ਆ, ਜਾਤਾਂ ਦੇ ਆਧਾਰ ਤੇ ਅਸੀਂ ਸਿੰਘ ਵੰਡ ਦਿੱਤੇ ਆ ਕਿ ਆਹ ਫਲਾਨਾ ਸਿੰਘ ਜਿਹੜਾ ਸ਼ਹੀਦ ਹੋਇਆ ਇਹ ਸਾਡੀ ਬਰਾਦਰੀ ਦਾ, ਆਹ ਦੂਜਾ ਸਿੰਘ ਸ਼ਹੀਦ ਹੋਇਆ ਆਹ ਸਾਡੀ ਬਰਾਦਰੀ ਦਾ। ਅੱਜ ਅਸੀਂ ਜਾਤਾਂ ਦੇ ਆਧਾਰ ਤੇ ਗੁਰੂ ਵੀ ਵੰਡਤੇ ਆ, ਗੁਰਦੁਆਰੇ ਵੀ ਵੰਡ ਦਿੱਤੇ ਆ। ਭਗਤ ਰਵਿਦਾਸ ਮਹਾਰਾਜ ਜੀ ਕਿਰਤ ਕਰਦੇ ਪਏ ਸਨ, ਕਿਰਤ ਕਰਦੇ ਪਏ ਸਨ ਤੇ ਉਹਨਾਂ ਦੇ ਕੋਲ ਇੱਕ ਬ੍ਰਾਹਮਣ ਆਇਆ ਤੇ ਭਗਤ ਰਵਿਦਾਸ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਆ ਮੇਰਾ ਜੋੜਾ ਜਿਹੜਾ ਗੰਢ ਦਵੋ। ਭਗਤ ਰਵਿਦਾਸ ਮਹਾਰਾਜ ਜੀ ਭਗਤੀ ਦੇ ਲੀਨ ਹੋਏ ਨੇ, ਅਕਾਲ ਪੁਰਖ ਪਰਮਾਤਮਾ ਦੀ ਭਗਤੀ ਕਰਦੇ ਪਏ ਨੇ, ਨਾਮ ਜਪਦੇ ਨੇ ਪਏ ਨੇ, ਨਾਲ ਨਾਲ ਉਸ ਬ੍ਰਾਹਮਣ ਦਾ ਜਿਹੜਾ ਜੋੜਾ ਗੰਢਦੇ ਪਏ ਨੇ। ਤੇ ਬ੍ਰਾਹਮਣ ਪੁੱਛਣ ਲੱਗਾ ਕਿ ਭਾਈ ਕਿੰਨੇ ਪੈਸੇ? ਕਹਿਣ ਲੱਗੇ ਜੀ ਪੈਸੇ ਨਹੀਂ ਲੈਣੇਗੇ, ਇਹ ਦੱਸ ਦੋ ਚੱਲੇ ਕਿੱਥੇ ਜੀ? ਕਹਿਣ ਲੱਗਾ ਪੈਸੇ ਕਿਉਂ ਲੈਣੇ? ਕਹਿੰਦੇ ਤੁਸੀਂ ਰੱਬ ਦੀ ਭਗਤੀ ਕਰਦੇ ਜੇ, ਖੁਦਾ ਨੂੰ ਯਾਦ ਕਰਦੇ ਜੇ, ਅੱਲਾ ਨੂੰ ਯਾਦ ਕਰਦੇ ਜੇ, ਰਾਮ ਰਾਮ ਦਾ ਨਾਮ ਜਪਦੇ ਜੇ, ਤੁਹਾਡੇ ਤੋਂ ਪੈਸੇ ਨਹੀਂ ਲੈਣੇ, ਪਰ ਇੰਨਾ ਦੱਸ ਦਿਓ ਚੱਲੇ ਕਿੱਥੇ ਜੇ? ਕਹਿਣ ਲੱਗੇ ਕਿ ਅਸੀਂ ਗੰਗਾ ਦੇ ਇਸ਼ਨਾਨ ਕਰਨ ਵਾਸਤੇ ਚੱਲੇ ਹਾਂ। ਕਹਿਣ ਲੱਗੇ ਜੇ ਗੰਗਾ ਦੇ ਇਸ਼ਨਾਨ ਵਾਸਤੇ ਚੱਲੇ ਜੇ, ਤੁਸੀਂ ਸਾਡਾ ਵੀ ਇੱਕ ਕੰਮ ਕਰ ਦਵੋਗੇ? ਤੇ ਭਗਤ ਰਵਿਦਾਸ ਮਹਾਰਾਜ ਜੀ ਨੇ ਜਦੋਂ ਏਦਾਂ ਕਿਹਾ ਕਿ ਤੁਸੀਂ ਸਾਡਾ ਵੀ ਇੱਕ ਕੰਮ ਕਰ ਦਵੋਗੇ, ਤੇ ਉਹ ਬ੍ਰਾਹਮਣ ਜਿਹੜਾ ਆਪਣੇ ਆਪ ਨੂੰ ਬੜੀ ਸੁਚਮਤਾ ਕਹਾਉਣ ਵਾਲਾ ਕਹਿਣ ਲੱਗਾ, ਠੀਕ ਹੈ ਭਾਈ, ਜਿੱਥੇ ਅਸੀਂ ਆਪਣਾ ਕੰਮ ਕਰਨ ਵਾਸਤੇ ਚੱਲੇ ਹਾਂ ਉੱਥੇ ਤੁਹਾਡਾ ਵੀ ਕਰ ਦਵਾਂਗੇ। ਵਿਦਵਾਨ ਲਿਖਦੇ ਨੇ, ਭਗਤ ਰਵਿਦਾਸ ਮਹਾਰਾਜ ਜੀ ਨੇ ਆਪਣੇ ਝੋਲੇ ਦੇ ਵਿੱਚੋਂ ਇੱਕ ਟਕਾ ਦਿੱਤਾ। ਟਕਾ ਦਿੰਦੇ ਹੋਏ ਕਿਹਾ ਕਿ ਕਹਿਣ ਲੱਗੇ, ਬ੍ਰਾਹਮਣ ਜੀ, ਗੰਗਾ ਦੇਵੀ ਨੂੰ ਆਵਾਜ਼ ਮਾਰ ਕੇ ਕਿਹਾ ਜੇ ਕਿ ਭਗਤ ਰਵਿਦਾਸ ਮਹਾਰਾਜ ਜੀ ਨੇ ਇਹ ਟਕਾ ਤੁਹਾਡੇ ਵਾਸਤੇ ਭੇਟਾ ਭੇਜੀ ਆ, ਤੇ ਜਿੰਨਾ ਚਿਰ ਤੱਕ ਗੰਗਾ ਮਾਈ ਆਪਣੇ ਹੱਥ ਦੇ ਨਾਲ ਇਹ ਤੁਹਾਡੇ ਤੋਂ ਟਕਾ ਨਾ ਲਵੇ, ਓਨਾ ਚਿਰ ਤੱਕ ਇਹ ਟਕਾ ਜਿਹੜਾ ਤੁਸੀਂ ਕਿਸੇ ਨੂੰ ਦੇਣਾ ਨਹੀਂਗਾ, ਨਾ ਤੁਸੀਂ ਉਹਦੇ ਵਿੱਚ ਸੁੱਟ ਕੇ ਆਉਣਾਗਾ। ਤੇ ਬ੍ਰਾਹਮਣ ਆਪਣੇ ਆਪ ਨੂੰ ਸੁਚਮਤਾ ਕਹਾਉਣ ਵਾਲਾ ਸੀ, ਉਸਨੇ ਟਕਾ ਹੱਥ ਦੇ ਵਿੱਚ ਫੜ ਲਿਆ ਤੇ ਮਨ ਦੇ ਵਿੱਚ ਸੋਚਦਾ ਪਿਆ ਕਿ ਇਹ ਤੇ ਸ਼ੂਦਰ ਹੈ, ਨੀਵੀਂ ਜਾਤ ਵਾਲਾ ਹੈ। ਉਹਨੇ ਕੀ ਕੀਤਾ, ਆਪਣੇ ਕਮੰਡਲ ਦੇ ਵਿੱਚੋਂ ਜਲ ਕੱਢਿਆ ਤੇ ਟਕਾ ਧੋ ਕੇ ਤੇ ਆਪਣੀ ਜੇਬ ਦੇ ਵਿੱਚ ਪਾ ਲਿਆ ਕਿ ਇਹਦੇ ਨਾਲ ਕੀ ਹੋਵੇਗਾ, ਇਹ ਸੁੱਚਾ ਹੋ ਗਿਆ। ਉਹਨੇ ਟਕਾ ਜਿਹੜਾ ਜੇਬ ਦੇ ਵਿੱਚ ਪਾ ਲਿਆ। ਜਦੋਂ ਟਕਾ ਜੇਬ ਦੇ ਵਿੱਚ ਪਾ ਲਿਆ ਤੇ ਇਹ ਬ੍ਰਾਹਮਣ ਜਿਹੜਾ ਗੰਗਾ ਮਾਈ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਗਿਆ। ਉੱਥੇ ਇਸ ਨੇ ਇਸ਼ਨਾਨ ਕੀਤਾ। ਜਦੋਂ ਇਸ਼ਨਾਨ ਕੀਤਾ ਤੇ ਜੇਬ ਦੇ ਵਿੱਚ ਹੱਥ ਮਾਰਿਆ ਤੇ ਟਕਾ ਉਹਦੇ ਹੱਥ ਦੇ ਵਿੱਚ ਆਇਆ ਤੇ ਮਨ ਦੇ ਵਿੱਚ ਸੋਚਦਾ ਪਿਆ ਸਾਂ ਕਿ ਭਗਤ ਨੇ ਇਹ ਟਕਾ ਦਿੱਤਾ ਸੀ ਤੇ ਉਹਨੇ ਕਿਹਾ ਸੀ ਕਿ ਗੰਗਾ ਮਾਈ ਨੂੰ ਆਵਾਜ਼ ਮਾਰ ਕੇ ਇਹ ਟਕਾ ਜਿਹੜਾ ਹੱਥ ਦੇ ਵਿੱਚ ਫੜਾਉਣਾ, ਵਿੱਚ ਨਹੀਂ ਸੁੱਟਣਾਗਾ। ਕਹਿੰਦਾ ਕਦੇ ਏਦਾਂ ਵੀ ਹੁੰਦਾਗਾ? ਇੰਨਾ ਚਿਰ ਹੋ ਗਿਆ ਸਾਨੂੰ ਭਗਤੀ ਕਰਦਿਆਂ ਨੂੰ, ਇੰਨਾ ਚਿਰ ਹੋ ਗਿਆ ਸਾਨੂੰ ਗੰਗਾ ਮਾਈ ਦਾ ਇਸ਼ਨਾਨ ਕਰਦਿਆਂ ਨੂੰ, ਅੱਜ ਤੱਕ ਗੰਗਾ ਮਾਈ ਨੇ ਸਾਡੀ ਤਾਂ ਏਦਾਂ ਫਰਿਆਦ ਲਈ ਨਹੀਂ, ਇਹਦੀ ਕਿੱਦਾਂ ਲੈ ਸਕਦੀ? ਇਹ ਤੇ ਨੀਵੀਂ ਜਾਤ ਵਾਲਾ ਹੈ, ਇਹ ਤੇ ਚਮਿਆਰ ਆ, ਇਹ ਤੇ ਜੁੱਤੀਆਂ ਗੰਢਣ ਵਾਲਾ ਏ, ਇਹਦੀ ਭੇਟਾ ਕਿੱਦਾਂ ਲੈ ਸਕਦੇ ਆ? ਕਹਿਣ ਲੱਗਾ ਕੋਈ ਗੱਲ ਨਹੀਂ, ਦੇਖ ਲੈਂਦੇ ਆ। ਇਸ ਨੇ ਆਵਾਜ਼ ਮਾਰੀ, ਕਹਿਣ ਲੱਗਾ ਗੰਗਾ ਮਾਈ, ਤੁਹਾਡੇ ਭਗਤ ਭਗਤ ਰਵਿਦਾਸ ਜੀ ਨੇ ਆ ਭੇਟਾ ਤੁਹਾਡੇ ਵਾਸਤੇ ਭੇਜੀ ਆ, ਕਿਰਪਾ ਕਰੋ, ਪ੍ਰਵਾਨ ਕਰੋ। ਵਿਦਵਾਨ ਲਿਖਦੇ ਨੇ, ਹਜੇ ਕਹਿਣ ਦੀ ਦੇਰ ਸੀ ਕਿ ਗੰਗਾ ਮਾਈ ਨੇ ਆਪਣਾ ਹੱਥ ਬਾਹਰ ਕੱਢਿਆ, ਆਪਣਾ ਹੱਥ ਬਾਹਰ ਕੱਢਿਆ ਤੇ ਕਹਿਣ ਲੱਗੀ, ਲਿਆਓ ਜੀ, ਸਾਡੇ ਭਗਤ ਨੇ ਸਾਡੀ ਭੇਟਾ ਭੇਜੀ ਆ, ਸਾਨੂੰ ਦੇ ਦਿਓ। ਵਿਦਵਾਨ ਲਿਖਦੇ ਨੇ, ਗੰਗਾ ਮਾਈ ਦੇ ਹੱਥ ਦੇ ਵਿੱਚ ਬ੍ਰਾਹਮਣ ਨੇ ਭੇਟਾ ਫੜਵਾ ਦਿੱਤੀ। ਭੇਟਾ ਜਦੋਂ ਫੜਾ ਦਿੱਤੀ ਤੇ ਮਨ ਦੇ ਵਿੱਚ ਸੋਚਦਾ ਪਿਆ, ਇਹ ਕਿੱਦਾਂ ਹੋ ਸਕਦਾ ਏ? ਇੰਨਾ ਚਿਰ ਹੋ ਗਿਆ ਸਾਨੂੰ ਬਾਣੀ ਪੜ੍ਹਦਿਆਂ ਨੂੰ, ਇੰਨਾ ਚਿਰ ਹੋ ਗਿਆ ਸਾਨੂੰ ਨਾਮ ਜਪਦਿਆਂ ਨੂੰ, ਭਗਤੀ ਕਰਦਿਆਂ ਨੂੰ, ਇੰਨਾ ਚਿਰ ਹੋ ਗਿਆ ਇਸ਼ਨਾਨ ਕਰਨ ਵਾਸਤੇ ਆਉਂਦਿਆਂ ਨੂੰ, ਅੱਜ ਤੱਕ ਗੰਗਾ ਮਾਈ ਨੇ ਸਾਡੀ ਏਦਾਂ ਫਰਿਆਦ ਸੁਣੀ ਨਹੀਂ। ਉਹ ਨੀਵੀਂ ਜਾਤ ਵਾਲਾ ਚਮਿਆਰ ਆ ਤੇ ਉਹਦੀ ਫਰਿਆਦ ਕਿੱਦਾਂ ਪ੍ਰਵਾਨ ਕਰ ਲਈ ਆ। ਅੱਜ ਵੀ ਆਪਾਂ ਦੇਖੀਦਾ ਏ, ਸਾਡੇ ਸਿੱਖ ਨੌਜਵਾਨ ਹੰਕਾਰ ਕਰਦੇ ਨੇ ਕਿ ਭਾਈ ਅਸੀਂ ਤੇ ਇੰਨੀ ਬਾਣੀ ਪੜ੍ਹਦੇ ਹਾਂ, ਅਸੀਂ ਇੰਨਾ ਨਾਮ ਜਪਦੇ ਹਾਂ। ਕਈ ਵਾਰ ਦੇਖੀਦਾ ਏ, ਜਿਹੜਾ ਬਾਣੀ ਪੜ੍ਹਦਾ ਹੰਕਾਰ ਵੀ ਕਰੀ ਜਾਂਦਾ, ਕਦੇ ਵਾਰ ਉਸ ਨੂੰ ਰੱਬ ਮਿਲਦਾ ਨਹੀਂਗਾ। ਤੇ ਕਈ ਵਾਰ ਮੈਂ ਇਹੋ ਜਿਹੇ ਕਰਿਸ਼ਮੇ ਦੇਖੇ ਨੇ, ਬੰਦਾ ਬਾਣੀ ਨਹੀਂ ਪੜ੍ਹਦਾ ਹੁੰਦਾ, ਸਿਰਫ ਘਰ ਦੇ ਵਿੱਚ ਬੈਠ ਕੇ ਮੂਲ ਮੰਤਰ ਦਾ ਜਾਪ ਕਰਦਾ ਹੁੰਦਾ ਏ ਤੇ ਗੁਰੂ ਘਰ ਵਿੱਚ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦਾ ਏ, ਤੇ ਫਿਰ ਅਕਾਲ ਪੁਰਖ ਪਰਮਾਤਮਾ ਦੀ ਐਸੀ ਕਿਰਪਾ ਜਾਂਦੀ ਹੈ, ਉਸ ਨੂੰ ਰੱਬ ਮਿਲ ਜਾਂਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਦੇ ਬਾਣੀ ਪੜ੍ਹ ਕੇ ਦੇਖੀਏ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ। ਹਜੇ ਇਹ ਬ੍ਰਾਹਮਣ ਸੋਚ ਹੀ ਰਿਹਾ ਸੀ, ਇੰਨੇ ਚਿਰ ਨੂੰ ਗੰਗਾ ਮਾਈ ਨੇ ਆਪਣਾ ਹੱਥ ਫਿਰ ਬਾਹਰ ਕੱਢਿਆ, ਕਹਿਣ ਲੱਗੀ, ਬਾਹਮਣ ਜੀ, ਭਗਤ ਜੀ, ਆ ਜਿਹੜੀ ਭੇਟਾ ਜਿਹੜੀ ਆ, ਚੂੜੀ ਜਿਹੜੀ ਆ, ਇਹ ਮੇਰੇ ਭਗਤ ਰਵਿਦਾਸ ਨੂੰ ਦੇ ਦਿਆ ਜੀ। ਜਦੋਂ ਸੋਨੇ ਦੀ ਚੂੜੀ ਦੇਖੀ ਤੇ ਬ੍ਰਾਹਮਣ ਦਾ ਮਨ ਜਿਹੜਾ ਲਾਲਚ ਦੇ ਵਿੱਚ ਆ ਗਿਆ। ਘਰ ਆਉਂਦੇ ਆਉਂਦੇ ਲਾਲਚ ਦੇ ਵਿੱਚ ਆ ਗਿਆ। ਜਦੋਂ ਲਾਲਚ ਦੇ ਵਿੱਚ ਆ ਗਿਆ, ਇਹ ਮਨ ਦੇ ਨਾਲ ਸੋਚਦਾ ਪਿਆ, ਸੋਚਦਾ ਪਿਆ ਏ ਕਿ ਇਹ ਚੂੜੀ ਜਿਹੜੀ ਬਹੁਤ ਕੀਮਤੀ ਆ, ਬਹੁਤ ਕੀਮਤੀ ਆ, ਜੇ ਮੈਂ ਇਹ ਰਾਜੇ ਦੇ ਪਾਸ ਵੇਚ ਦਵਾਂ, ਮੈਨੂੰ ਬਹੁਤ ਧਨ ਪ੍ਰਾਪਤ ਹੋਵੇਗਾ, ਬਹੁਤ ਮਾਇਆ ਮੇਰੇ ਕੋਲ ਆ ਜਾਵੇਗੀ। ਇਸ ਨੇ ਕੀ ਕੀਤਾ, ਇੱਕ ਜ਼ਿਮੀਂਦਾਰ ਰਾਜਨ ਸੀ, ਉਸ ਦੇ ਪਾਸ ਜਾ ਕੇ ਇਸ ਨੇ ਇਹ ਚੂੜੀ ਜਿਹੜੀ ਵੇਚ ਦਿੱਤੀ। ਭੇਟਾ ਲੈ ਕੇ ਇਹ ਘਰ ਦੇ ਵਿੱਚ ਆ ਗਿਆ। ਭੇਟਾ ਲੈ ਕੇ ਜਦੋਂ ਘਰ ਦੇ ਵਿੱਚ ਆ ਗਿਆ ਤੇ ਉਹ ਬਾਦਸ਼ਾਹ ਨੇ ਚੂੜੀ ਲੈ ਲਈ।
ਜਦੋਂ ਚੂੜੀ ਲੈ ਲਈ ਤੇ ਉਸ ਰਾਜੇ ਨੇ ਚੂੜੀ ਜਿਹੜੀ ਆ ਆਪਣੀ ਘਰ ਵਾਲੀ ਨੂੰ, ਭਾਵ ਕਿ ਰਾਣੀ ਨੂੰ ਦੇ ਦਿੱਤੀ। ਰਾਣੀ ਚੂੜੀ ਹੱਥ ਦੇ ਵਿੱਚ ਪਾ ਕੇ ਬੜੀ ਖੁਸ਼ ਹੁੰਦੀ ਆ। ਇੱਕ ਬਾਂਹ ਨੂੰ ਦੇਖਦੀ, ਕਹਿੰਦੀ ਕਿ ਇੱਕ ਸੋਨੇ ਆ, ਇੱਕ ਦੇ ਹੱਥ ਚੂੜੀ ਬਹੁਤ ਸੋਹਣੀ ਲੱਗਦੀ, ਮੇਰਾ ਸ਼ਿੰਗਾਰ ਜਿਹੜਾ ਅਧੂਰਾ ਏ। ਇਹ ਰਾਜੇ ਪਾਸ ਆਈ, ਕਹਿਣ ਲੱਗੀ, ਬਾਦਸ਼ਾਹ, ਚੂੜੀ ਤਾਂ ਇੱਕ ਦਿੱਤੀ ਤੁਸੀਂ, ਮੇਰਾ ਸ਼ਿੰਗਾਰ ਜਿਹੜਾ ਹਜੇ ਅਧੂਰਾ ਏ, ਮੈਨੂੰ ਇਹੋ ਜਿਹੀ ਇੱਕ ਚੂੜੀ ਹੋਰ ਲਿਆ ਕੇ ਦਿਓ। ਕਹਿਣ ਲੱਗਾ, ਭਗਵਾਨ, ਚੂੜੀ ਕਿੱਥੋਂ ਲਿਆ ਕੇ ਦਵਾਂ? ਬ੍ਰਾਹਮਣ ਨੇ ਚੂੜੀ ਤਾਂ ਇੱਕ ਦਿੱਤੀ ਆ। ਇੱਥੇ ਵਿਦਵਾਨ ਲਿਖਦੇ ਨੇ ਕਿ ਫਿਰ ਇਹ ਰਾਜਾ ਜਿਹੜਾ ਉਸ ਬ੍ਰਾਹਮਣ ਦੇ ਕੋਲ ਗਿਆ। ਜਦੋਂ ਬ੍ਰਾਹਮਣ ਦੇ ਕੋਲ ਗਿਆ ਤੇ ਜਾ ਕੇ ਚੂੜੀ ਮੰਗਦਾ ਹੈ, ਕਹਿਣ ਲੱਗੇ, ਬ੍ਰਾਹਮਣ ਜੀ, ਜਿੱਦਾਂ ਦੀ ਚੂੜੀ ਤੁਸੀਂ ਅੱਗੇ ਦਿੱਤੀ ਆ, ਉਦਾਂ ਦੀ ਚੂੜੀ ਮੈਨੂੰ ਇੱਕ ਹੋਰ ਦਿਓ, ਕਿਉਂਕਿ ਮੇਰੀ ਰਾਣੀ ਜਿਹੜੀ ਆ ਇਹੋ ਜਿਹੀ ਇੱਕ ਚੂੜੀ ਹੋਰ ਮੰਗਦੀ ਪਈ ਆ। ਜਦੋਂ ਉਹਨੇ ਕਿਹਾ ਚੂੜੀ ਇੱਕ ਹੋਰ ਮੰਗਦੀ ਪਈ ਆ, ਤੇ ਇਹ ਕਹਿਣ ਲੱਗਾ, ਇਸ ਨੇ ਸੱਚ ਬੋਲ ਦਿੱਤਾ। ਕਹਿੰਦਾ ਕਿ ਮੈਨੂੰ ਭਗਤ ਰਵਿਦਾਸ ਜੀ ਨੇ ਇੱਕ ਟੱਕਾ ਦਿੱਤਾ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਟੱਕਾ ਜਿਹੜਾ ਗੰਗਾ ਮਾਈ ਦੇ ਹੱਥ ਦੇ ਵਿੱਚ ਫੜਾਉਣਾ, ਤੇ ਕਹਿੰਦਾ ਮੈਂ ਏਦਾਂ ਹੀ ਕੀਤਾ, ਗੰਗਾ ਮਾਈ ਦੇ ਹੱਥ ਦੇ ਵਿੱਚ ਟੱਕਾ ਫੜਾਇਆ ਤੇ ਉਹਨਾਂ ਨੇ ਮੈਨੂੰ ਇਹ ਚੂੜੀ ਦਿੱਤੀ ਸੀ ਕਿ ਮੇਰੇ ਭਗਤ ਰਵਿਦਾਸ ਨੂੰ ਦੇ ਦਿਆ ਜੀ। ਕਹਿਣ ਲੱਗੇ, ਰਾਜਨ, ਜੇ ਤੂੰ ਏਦਾਂ ਦੀ ਚੂੜੀ ਲੈਣੀ ਆ, ਤੈਨੂੰ ਭਗਤ ਰਵਿਦਾਸ ਮਹਾਰਾਜ ਜੀ ਦੇ ਕੋਲ ਜਾਣਾ ਪਵੇਗਾ। ਤੇ ਉਹਨੇ ਕੀ ਕੀਤਾ, ਬਾਦਸ਼ਾਹ ਜਿਹੜਾ ਉਸ ਬ੍ਰਾਹਮਣ ਦੇ ਨਾਲ, ਆਪਣੀ ਰਾਣੀ ਦੇ ਨਾਲ ਭਗਤ ਰਵਿਦਾਸ ਮਹਾਰਾਜ ਜੀ ਦੇ ਕੋਲ ਆਏ ਨੇ। ਆ ਕੇ ਸਾਰੀ ਘਟਨਾ ਦੱਸੀ। ਜਦੋਂ ਘਟਨਾ ਸਾਰੀ ਦੱਸੀ ਤੇ ਭਗਤ ਰਵਿਦਾਸ ਮਹਾਰਾਜ ਜੀ ਜਿਸ ਪੱਥਰ ਦੇ ਉੱਤੇ ਰੱਖ ਕੇ ਜੁੱਤੀਆਂ ਗੰਢਦੇ ਸਨ, ਉਸ ਪੱਥਰ ਨੂੰ ਚੁੱਕਿਆ, ਥੱਲੇ ਗੰਗਾ ਮਾਈ ਵਗਦੀ ਪਈ ਸੀ। ਤੇ ਜਦੋਂ ਉਹਨਾਂ ਨੇ ਵਿੱਚ ਹੱਥ ਮਾਰ ਕੇ ਦੇਖਿਆ ਤੇ ਬਹੁਤ ਚੂੜੀਆਂ ਸਨ, ਬਹੁਤ ਕੰਗਣ ਸਨ। ਉਹਨਾਂ ਨੇ ਕਿਹਾ ਕਿ ਜਿਹੜੀ ਚੂੜੀ ਜਿਹੜੀ ਆ ਇਹਦੇ ਨਾਲ ਰਲਦੀ ਆ, ਉਹ ਤੁਸੀਂ ਵਿੱਚੋਂ ਕੱਢ ਲਵੋ।
ਜਦੋਂ ਉਹਨਾਂ ਨੇ ਏਦਾਂ ਚੂੜੀ ਕੱਢ ਲਈ, ਫਿਰ ਉਸ ਬਾਦਸ਼ਾਹ ਨੇ ਕੀ ਕੀਤਾ, ਆਪਣਾ ਹਾਥੀ ਲਿਆਂਦਾ, ਉਹਦੇ ਉੱਤੇ ਬਿਠਾ ਕੇ ਭਗਤ ਰਵਿਦਾਸ ਮਹਾਰਾਜ ਜੀ ਨੂੰ ਸਾਰੇ ਸ਼ਹਿਰ ਦੀ ਜਿਹੜੀ ਪਰਿਕਰਮਾ ਕੀਤੀ। ਜਦੋਂ ਪਰਿਕਰਮਾ ਕੀਤੀ, ਇਸ ਘਟਨਾ ਦੇ ਬਾਰੇ ਰਾਜਸਥਾਨ ਦੇ ਲਾਗੇ ਆ ਚਿਤੌਰਗੜ੍ਹ, ਉਥੋਂ ਦਾ ਇੱਕ ਬਾਦਸ਼ਾਹ ਹੋਇਆ ਪੀਪਾ। ਉਹਨੂੰ ਪਤਾ ਲੱਗਾ ਕਿ ਇੱਕ ਛੋਟੀ ਬਰਾਦਰੀ ਵਾਲਾ ਭਗਤ ਰਵਿਦਾਸ ਨੂੰ ਇੱਕ ਜਿਹੜਾ ਰਾਜੇ ਨੇ ਹਾਥੀ ਦੇ ਉੱਤੇ ਬਿਠਾ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕੀਤੀ ਹੈ। ਸਾਰੇ ਸ਼ਹਿਰ ਦੀ ਪਰਿਕਰਮਾ ਕੀਤੀ ਹੈ। ਜਦੋਂ ਉਸ ਨੂੰ ਪਤਾ ਲੱਗਾ ਤੇ ਉਹ ਮਨ ਦੇ ਵਿੱਚ ਸੋਚਦਾ ਪਿਆ ਹੈ, ਕਹਿੰਦਾ ਕਿ ਜਿਸ ਰਵਿਦਾਸ ਦੇ ਰਾਜੇ ਜਿਹੜੇ ਮਿੱਤਰ ਨੇ, ਰਾਜੇ ਚੇਲੇ ਨੇ, ਉਸ ਦਾ ਮੰਦਰ ਕਿੱਡਾ ਵੱਡਾ ਹੋਵੇਗਾ। ਇਹ ਮਨ ਦੇ ਵਿੱਚ ਸੋਚਦਾ ਸੋਚਦਾ ਆ ਗਿਆ। ਜਦੋਂ ਸੋਚਦਾ ਸੋਚਦਾ ਆ ਗਿਆ ਤੇ ਇਸ ਨੇ ਆ ਕੇ ਭਗਤ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ ਨੇ। ਜਦੋਂ ਭਗਤ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਆ ਕੇ ਕਹਿਣ ਲੱਗਾ ਕਿ ਮਹਾਰਾਜ ਜੀ, ਮੈਨੂੰ ਵੀ ਰੱਬ ਦੇ ਨਾਲ ਮਿਲਾ ਦਿਓ। ਤੇ ਜਦੋਂ ਮਹਾਰਾਜ ਜੀ ਨੇ ਹਾਥੀ ਦੇ ਉੱਤੇ ਬੈਠੇ ਸਨ ਭਗਤ ਰਵਿਦਾਸ ਮਹਾਰਾਜ ਜੀ, ਇਹ ਸੋਚਦੇ ਪਏ ਨੇ ਕਿ ਅੱਜ ਰਾਜੇ ਨੂੰ ਕੀ ਹੋ ਗਿਆ, ਜਿਸ ਰਾਜੇ ਦੇ ਦਰਬਾਰ ਦੇ ਵਿੱਚ ਮੈਨੂੰ ਨੀਵੀਂ ਜਾਤ ਵਾਲਾ ਸਮਝਿਆ ਜਾਂਦਾ ਸੀ, ਛੋਟੀ ਬਰਾਦਰੀ ਵਾਲਾ ਸਮਝਿਆ ਜਾਂਦਾ ਸੀ, ਅੱਜ ਇਹ ਹਾਥੀ ਤੇ ਬਿਠਾ ਕੇ ਮੈਨੂੰ ਸੈਰ ਕਰਾ ਰਿਹਾ। ਤੇ ਫਿਰ ਭਗਤ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗਰੀਬ ਨਵਾਜ ਗੁਸਾਈਆਂ, ਮੇਰਾ ਮਾਥੇ ਛਤਰ ਧਰੇ। ਤੇ ਫਿਰ ਇਹਨਾਂ ਕਿਹਾ, ਨੀਚੈ ਊਚ ਕਰੇ ਮੇਰਾ ਗੋਬਿੰਦ। ਕਿ ਅਕਾਲ ਪੁਰਖ ਪਰਮਾਤਮਾ ਦੀ ਅਪਾਰ ਕਿਰਪਾ ਹੋਈ ਆ ਤੇ ਅਕਾਲ ਪੁਰਖ ਪਰਮਾਤਮਾ ਨੇ ਕਰਿਸ਼ਮਾ ਕੀਤਾ ਏ ਕਿ ਅੱਜ ਬਾਦਸ਼ਾਹ ਜਿਹੜਾ ਮੈਨੂੰ ਸ਼ਹਿਰ ਦੀ ਪਰਿਕਰਮਾ ਕਰਾ ਰਿਹਾ। ਚਿਤੌਰਗੜ੍ਹ ਦੇ ਰਾਜੇ ਨੂੰ ਜਦੋਂ ਪਤਾ ਲੱਗਾ, ਇਹ ਪੀਪਾ ਜਿਹੜਾ ਰਾਜਾ, ਇਹ ਜਦੋਂ ਭਗਤ ਰਵਿਦਾਸ ਮਹਾਰਾਜ ਜੀ ਦੇ ਕੋਲ ਪਹੁੰਚਿਆ ਤੇ ਆ ਕੇ ਕਹਿਣ ਲੱਗਾ, ਮਹਾਰਾਜ ਜੀ, ਮੈਨੂੰ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾ ਦਿਓ, ਮੈਨੂੰ ਵੀ ਕੋਈ ਇਲਮ ਦੱਸੋ ਕਿ ਅਸੀਂ ਅਕਾਲ ਪੁਰਖ ਪਰਮਾਤਮਾ ਨੂੰ ਕਿੱਦਾਂ ਮਿਲ ਸਕਦੇ ਹਾਂ।
ਤੇ ਕਹਿਣ ਲੱਗੇ ਅਕਾਲ ਪੁਰਖ ਪਰਮਾਤਮਾ ਤੇ ਸਾਡੇ ਅੰਦਰ ਹੀ ਆ, ਤੁਸੀਂ ਦੱਸੋ ਹੁਣੇ ਅਕਾਲ ਪੁਰਖ ਪਰਮਾਤਮਾ ਨੂੰ ਮਿਲਣਾ? ਕਹਿਣ ਲੱਗੇ ਜੀ ਮਿਲਾ ਦਿਓ। ਭਗਤ ਰਵਿਦਾਸ ਮਹਾਰਾਜ ਜੀ ਦੇ ਕੋਲ ਲਾਗੇ ਬਾਟਾ ਪਿਆ ਸੀ, ਉਹਦੇ ਵਿੱਚ ਜੁੱਤੀਆਂ ਪਈਆਂ ਹੋਈਆਂ ਸਨ, ਜਲ ਦੇ ਨਾਲ ਭਰਿਆ ਹੋਇਆ ਸੀ। ਵਿਦਵਾਨ ਲਿਖਦੇ ਨੇ ਕਿ ਉਹਨਾਂ ਨੇ ਮੁੱਠ ਭਰੀ ਤੇ ਕਹਿਣ ਲੱਗੇ, ਰਹਿ ਲੈ ਲਾਜਨ, ਇਹ ਪ੍ਰਸ਼ਾਦ ਜਿਹੜਾ ਤੁਸੀਂ ਛਕ ਲਵੋ, ਤੁਹਾਡਾ ਜਨਮ ਮਰਨ ਜਿਹੜਾ ਕੱਟਿਆ ਜਾਵੇਗਾ, ਤੁਹਾਨੂੰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਣਗੇ। ਬਾਦਸ਼ਾਹ ਨੇ ਜਲ ਤੇ ਹੱਥ ਦੇ ਵਿੱਚ ਲੈ ਲਿਆ, ਮੂੰਹ ਤੱਕ ਲਿਆਉਂਦੇ ਲਿਆਉਂਦੇ ਇਸ ਨੇ ਸਾਰਾ ਜਲ ਜਿਹੜਾ ਡੋਲ ਦਿੱਤਾ। ਜਦੋਂ ਡੋਲ ਦਿੱਤਾ, ਇਹ ਉੱਠ ਕੇ ਉੱਥੋਂ ਆ ਗਿਆ ਤੇ ਰਸਤੇ ਦੇ ਵਿੱਚ ਆਇਆ ਤੇ ਆ ਕੇ ਮਨ ਦੇ ਵਿੱਚ ਨਾਲ ਸੋਚ ਰਿਹਾ, ਕਿਉਂਕਿ ਇਹਦੇ ਅੰਦਰ ਘਿਰਨਾ ਆ ਗਈ ਸੀ, ਈਰਖਾ ਆ ਗਈ ਸੀ ਕਿ ਜੁੱਤੀਆਂ ਵਾਲਾ ਪਾਣੀ ਜਿਹੜਾ ਮੈਨੂੰ ਪਿਆ ਰਿਹਾ, ਇਹ ਵਾਕਈ ਨੀਵੀਂ ਜਾਤ ਵਾਲਾ ਹੈ, ਛੋਟੀ ਬਰਾਦਰੀ ਵਾਲਾ। ਤੇ ਰਸਤੇ ਦੇ ਵਿੱਚ ਆ ਰਿਹਾ ਸੀ, ਕਹਿਣ ਲੱਗਾ ਚੰਗਾ ਹੋ ਗਿਆ ਮੈਂ ਬਚ ਗਿਆ, ਮੈਨੂੰ ਤੇ ਜੁੱਤੀਆਂ ਵਾਲਾ ਪਾਣੀ ਪਿਆ ਦੇਣ ਲੱਗਾ ਸੀ, ਚੰਗਾ ਭਗਤ ਆ, ਚੰਗਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾਉਣ ਲੱਗਾ। ਕਹਿੰਦਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਪਤਾ ਨਹੀਂ ਮੈਂ ਮਿਲਣਾ ਕਿ ਨਹੀਂ ਮਿਲਣਾ ਸੀ, ਪਰ ਇਹ ਮੈਨੂੰ ਜੁੱਤੀਆਂ ਵਾਲਾ ਪਾਣੀ ਪਿਆ ਦੇਣ ਲੱਗਾ ਸੀ। ਤੇ ਇਸ ਦੇ ਦਾਗ ਪੈ ਗਏ। ਜਦੋਂ ਇਸ ਦੀ ਪੁਸ਼ਾਕ ਦੇ ਉੱਤੇ ਦਾਗ ਪੈ ਗਿਆ ਤੇ ਇਸ ਨੇ ਆਪਣੇ ਮਹਿਲਾਂ ਦੇ ਵਿੱਚ ਆਇਆ ਤੇ ਇਸ ਨੇ ਆਪਣੀ ਪੁਸ਼ਾਕ ਲਾਹ ਕੇ ਸੁੱਟ ਦਿੱਤੀ ਤੇ ਕਹਿਣ ਲੱਗਾ ਇਹ ਧੋਬੀ ਨੂੰ ਦੇ ਦਿਓ। ਧੋਬੀ ਇਹ ਪੁਸ਼ਾਕ ਲੈ ਕੇ ਘਰ ਦੇ ਵਿੱਚ ਆ ਗਿਆ ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਇਹ ਜਿਹੜੀ ਪੁਸ਼ਾਕ ਜਿਹੜੀ ਸਵਾਰ ਕੇ ਧੋ ਕੇ ਜਿਹੜੀ ਰੱਖ ਲੈ, ਕਦੇ ਵਿਆਹ ਵੂਹ ਤੇ ਜਾਇਆ ਕਰਾਂਗੇ ਤੇ ਪਾ ਪੂ ਲਿਆ ਕਰਾਂਗੇ। ਤੇ ਭਗਤ ਰਵਿਦਾਸ ਮਹਾਰਾਜ ਜੀ ਜਦੋਂ ਇਹ ਜਲ ਛਕਾਉਣ ਲੱਗੇ ਸਨ, ਪ੍ਰਸ਼ਾਦ ਦੇਣ ਲੱਗੇ ਸਨ, ਉਸ ਦੇ ਛਿੱਟੇ ਜਿਹੜੇ ਆ ਰਾਜੇ ਦੀ ਪੁਸ਼ਾਕ ਦੇ ਉੱਤੇ ਰਹਿ ਗਏ ਸਨ, ਪੈ ਗਏ ਸਨ। ਤੇ ਵਿਦਵਾਨ ਲਿਖਦੇ ਹਨ ਕਿ ਜਦੋਂ ਧੋਬਣ ਜਿਹੜੀ ਆ ਉਸ ਪੁਸ਼ਾਕ ਨੂੰ ਧੋਣ ਲੱਗੀ, ਉਸ ਨੇ ਉੱਤੇ ਦਾਗ ਵੇਖੇ, ਉਸ ਨੂੰ ਇਹੋ ਜਿਹੀ ਖੁਸ਼ਬੂ ਆਈ ਤੇ ਉਸ ਨੇ ਜਿਹੜੇ ਉਹ ਦਾਗ ਸਨ ਆਪਣੀ ਜ਼ਬਾਨ ਦੇ ਨਾਲ ਚੱਟ ਲਏ। ਜਦੋਂ ਜ਼ਬਾਨ ਦੇ ਨਾਲ ਚੱਟ ਲਏ, ਰਸ ਜਦੋਂ ਅੰਦਰ ਗਿਆ, ਕਿਉਂਕਿ ਉਹ ਘਟਨਾ ਜਿਹੜੀ ਉਸ ਦੇ ਧੋਬੀ ਨੇ ਜਿਹੜੀ ਪਹਿਲਾਂ ਹੀ ਆਪਣੀ ਘਰਵਾਲੀ ਨੂੰ ਦੱਸ ਦਿੱਤੀ ਕਿ ਬਾਦਸ਼ਾਹ ਜਿਹੜਾ ਬਨਾਰਸ ਦੇ ਵਿੱਚ ਗਿਆ ਸੀ, ਉੱਥੇ ਭਗਤ ਰਵਿਦਾਸ ਨੂੰ ਮਿਲਿਆ।
ਬਾਦਸ਼ਾਹ ਜਿਹੜਾ ਬਨਾਰਸ ਦੇ ਵਿੱਚ ਗਿਆ ਸੀ, ਉੱਥੇ ਭਗਤ ਰਵਿਦਾਸ ਨੂੰ ਮਿਲਿਆ।
ਉਹ ਇਦਾਂ ਜਲ ਛਕਾਉਣ ਲੱਗੇ, ਜਲ ਦਾ ਛਿੱਟਾ ਜਿਹੜਾ ਉੱਤੇ ਪੈ ਗਿਆ, ਜਿਸ ਕਰਕੇ ਇਹਨੇ ਜਿਹੜੀ ਆ ਇਹ ਪੋਸ਼ਾਕ ਲਾ ਕੇ ਸੁੱਟ ਦਿੱਤੀ।
ਉਹ ਏਦਾਂ ਜਲ ਛਕਾਉਣ ਲੱਗੇ, ਜਲ ਦਾ ਛਿੱਟਾ ਜਿਹੜਾ ਉੱਤੇ ਪੈ ਗਿਆ, ਜਿਸ ਕਰਕੇ ਇਹਨੇ ਜਿਹੜੀ ਆ ਇਹ ਪੋਸ਼ਾਕ ਲਾ ਕੇ ਸੁੱਟ ਦਿੱਤੀ।
ਇਹ ਸਾਰੀ ਘਟਨਾ ਦੱਸੀ ਸੀ।
ਸਾਰੀ ਘਟਨਾ ਦੱਸੀ ਸੀ।
ਤੇ ਧੋਬਨ ਨੇ ਜਿਹੜਾ ਉਹਨੂੰ ਛਕ ਲਿਆ ਤੇ ਉਸ ਨੂੰ ਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਏ।
ਤੇ ਧੋਬਨ ਨੇ ਜਿਹੜਾ ਉਹਨੂੰ ਛਕ ਲਿਆ ਤੇ ਉਸ ਨੂੰ ਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਏ।
ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ, ਚਿੱਤੌਰਗੜ੍ਹ ਦੇ ਵਿੱਚ ਰੌਲਾ ਪੈ ਗਿਆ ਕਿ ਧੋਬਨ ਦੀ ਘਰ ਵਾਲੀ ਨੂੰ, ਧੋਬੀ ਦੀ ਘਰ ਵਾਲੀ ਨੂੰ, ਧੋਬਨ ਨੂੰ ਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਏ ਨੇ।
ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ, ਚਿੱਤੌੜਗੜ੍ਹ ਦੇ ਵਿੱਚ ਰੌਲਾ ਪੈ ਗਿਆ ਕਿ ਧੋਬਨ ਦੀ ਘਰ ਵਾਲੀ ਨੂੰ, ਧੋਬੀ ਦੀ ਘਰ ਵਾਲੀ ਨੂੰ, ਧੋਬਨ ਨੂੰ ਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਏ ਨੇ।
ਉਹ ਜੋ ਵੀ ਕੁਝ ਕਹਿੰਦੀ ਆ ਉਹ ਸੱਚ ਹੋ ਜਾਂਦਾ ਏ।
ਉਹ ਜੋ ਵੀ ਕੁਝ ਕਹਿੰਦੀ ਆ ਉਹ ਸੱਚ ਹੋ ਜਾਂਦਾ ਏ।
ਜਦੋਂ ਇਸ ਦੇ ਬਾਰੇ ਰਾਜੇ ਨੂੰ ਪਤਾ ਲੱਗਾ ਤਾਂ ਆਇਆ ਧੋਬਨ ਦੇ ਕੋਲ ਤੇ ਪੁੱਛਣ ਲੱਗਾ, ਤੇਰਾ ਗੁਰੂ ਕਿਹੜਾ ਏ?
ਜਦੋਂ ਇਸ ਦੇ ਬਾਰੇ ਰਾਜੇ ਨੂੰ ਪਤਾ ਲੱਗਾ ਤਾਂ ਆਇਆ ਧੋਬਨ ਦੇ ਕੋਲ ਤੇ ਪੁੱਛਣ ਲੱਗਾ, ਤੇਰਾ ਗੁਰੂ ਕਿਹੜਾ ਏ?
ਮੈਨੂੰ ਵੀ ਦੱਸ ਕਿ ਕਾਲ ਪੁਰਖ ਪਰਮਾਤਮਾ ਦੇ ਨਾਲ ਕਿੱਦਾਂ ਮਿਲਿਆ ਜਾ ਸਕਦਾ ਏ?
ਮੈਨੂੰ ਵੀ ਦੱਸ ਕਿ ਕਾਲ ਪੁਰਖ ਪਰਮਾਤਮਾ ਦੇ ਨਾਲ ਕਿੱਦਾਂ ਮਿਲਿਆ ਜਾ ਸਕਦਾ ਏ?
ਕਿ ਉਸ ਧੋਬਨ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿਣ ਲੱਗੀ, ਰਾਜਾ ਨਾ ਇਹ ਅਸਲ ਵਿੱਚ ਇਹ ਅਪਾਰ ਕਿਰਪਾ ਤੇਰੇ ਕਰਕੇ ਹੋਈ ਆ, ਇਹ ਅਪਾਰ ਕਿਰਪਾ ਤੇਰੇ ਦੇ ਉੱਤੇ ਹੋਣੀ ਸੀ।
ਉਸ ਧੋਬਨ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿਣ ਲੱਗੀ, ਰਾਜਨ, ਇਹ ਅਸਲ ਵਿੱਚ ਇਹ ਅਪਾਰ ਕਿਰਪਾ ਤੇਰੇ ਕਰਕੇ ਹੋਈ ਹੈ, ਇਹ ਅਪਾਰ ਕਿਰਪਾ ਤੇਰੇ ਤੇ ਉੱਤੇ ਹੋਣੀ ਸੀ।
ਜਿਹੜੇ ਜਲ ਨੂੰ, ਜਿਹੜੇ ਪ੍ਰਸ਼ਾਦ ਨੂੰ ਤੂੰ ਨਿੰਦਦਾ ਪਿਆ ਸਾਂ, ਗਾਲਾਂ ਕੱਢਦਾ ਪਿਆ ਸਾਂ, ਅੱਜ ਉਸੇ ਪ੍ਰਸ਼ਾਦ ਦੀ ਅਪਾਰ ਕਿਰਪਾ ਹੈ।
ਜਿਹੜੇ ਜਲ ਨੂੰ, ਜਿਹੜੇ ਪ੍ਰਸ਼ਾਦ ਨੂੰ ਤੂੰ ਨਿੰਦਦਾ ਪਿਆ ਸਾਂ, ਗਾਲਾਂ ਕੱਢਦਾ ਪਿਆ ਸਾਂ, ਅੱਜ ਉਸੇ ਪ੍ਰਸ਼ਾਦ ਦੀ ਅਪਾਰ ਕਿਰਪਾ ਹੈ।
ਇਸ ਦੀਆਂ ਦੋ ਬੂੰਦਾਂ ਜਿਹੜੀਆਂ ਮੈਂ ਆਪਣੀ ਜ਼ਬਾਨ ਦੇ ਉੱਤੇ ਰੱਖ ਲਈਆਂ ਤੇ ਮੈਨੂੰ ਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਏ ਨੇ।
ਇਸ ਦੀਆਂ ਦੋ ਬੂੰਦਾਂ ਜਿਹੜੀਆਂ ਮੈਂ ਆਪਣੀ ਜ਼ੁਬਾਨ ਦੇ ਉੱਤੇ ਰੱਖ ਲਈਆਂ ਤੇ ਮੈਨੂੰ ਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਏ ਨੇ।
ਵਿਦਵਾਨ ਲਿਖਦੇ ਨੇ, ਬਾਦਸ਼ਾਹ ਜਿਹੜਾ ਬੜਾ ਦੁਖੀ ਹੋਇਆ ਤੇ ਆਇਆ ਫਿਰ ਬਨਾਰਸ ਦੇ ਵਿੱਚ ਆਇਆ ਤੇ ਆ ਕੇ ਭਗਤ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਡਿੱਗਾ ਤੇ ਕਹਿਣ ਲੱਗਾ, ਜੀ ਮਹਾਰਾਜ ਮੈਨੂੰ ਜਲ ਛਕਾ ਦੇਵੋ, ਮੈਂ ਹੁਣ ਜਲ ਪੀਵਾਂਗਾ।
ਵਿਦਵਾਨ ਲਿਖਦੇ ਨੇ, ਬਾਦਸ਼ਾਹ ਜਿਹੜਾ ਬੜਾ ਦੁਖੀ ਹੋਇਆ ਤੇ ਆਇਆ ਫਿਰ ਬਨਾਰਸ ਦੇ ਵਿੱਚ ਆਇਆ ਤੇ ਆ ਕੇ ਭਗਤ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗਾ ਤੇ ਕਹਿਣ ਲੱਗਾ, ਜੀ ਮਹਾਰਾਜ, ਮੈਨੂੰ ਜਲ ਛਕਾ ਦਿਓ, ਮੈਂ ਹੁਣ ਜਲ ਪੀਵਾਂਗਾ।
ਤੇ ਭਗਤ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ, ਨਹੀਂ, ਇਹ ਤੇ ਗੰਦਾ ਪਾਣੀ ਆ।
ਤੇ ਭਗਤ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ, ਨਹੀਂ, ਇਹ ਤੇ ਗੰਦਾ ਪਾਣੀ ਆ।
ਕਹਿੰਦਾ, ਨਹੀਂ ਜੀ, ਮੈਂ ਹੁਣ ਛਕਣਾ।
ਕਹਿੰਦਾ, ਨਹੀਂ ਜੀ, ਮੈਂ ਹੁਣ ਛਕਣਾ।
ਤੇ ਭਗਤ ਰਵਿਦਾਸ ਮਹਾਰਾਜ ਜੀ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿਣ ਲੱਗੇ, ਰਾਜਨ, ਜਦੋਂ ਅਸੀਂ ਤੈਨੂੰ ਛਕਾਉਣ ਲੱਗੇ ਸਾਂ, ਆਪਣੀ ਕਮਾਈ ਦੇ ਵਿੱਚੋਂ ਤੈਨੂੰ ਪ੍ਰਸ਼ਾਦ ਦੇ ਰਹੇ ਸਨ, ਪਰ ਤੂੰ ਛਕਿਆ ਨਹੀਂ, ਗੰਦਾ ਪਾਣੀ ਕਹਿ ਕੇ ਤੂੰ ਠੁਕਰਾ ਦਿੱਤਾ।
ਤੇ ਭਗਤ ਰਵਿਦਾਸ ਮਹਾਰਾਜ ਜੀ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿਣ ਲੱਗੇ, ਰਾਜਨ, ਜਦੋਂ ਅਸੀਂ ਤੈਨੂੰ ਛਕਾਉਣ ਲੱਗੇ ਸਾਂ, ਆਪਣੀ ਕਮਾਈ ਦੇ ਵਿੱਚੋਂ ਤੈਨੂੰ ਪ੍ਰਸ਼ਾਦ ਦੇ ਰਹੇ ਸਾਂ, ਪਰ ਤੂੰ ਛਕਿਆ ਨਹੀਂ, ਗੰਦਾ ਪਾਣੀ ਕਹਿ ਕੇ ਦਿੱਤਾ।
ਹੁਣ ਇਹ ਗੰਦਾ ਪਾਣੀ ਆ, ਹੁਣ ਇਹ ਤੇਰੇ ਕੰਮ ਨਹੀਂ ਆਉਣਾ ਕਿਤੇ ਵੀ।
ਹੁਣ ਇਹ ਗੰਦਾ ਪਾਣੀ ਆ, ਹੁਣ ਇਹ ਤੇਰੇ ਕੰਮ ਨਹੀਂ ਆਉਣਾ ਕਿਤੇ ਵੀ, ਹੁਣ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਹੁਣ ਤੈਨੂੰ ਕਮਾਈ ਕਰਨੀ ਪਵੇਗੀ।
ਹੁਣ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਹੁਣ ਤੈਨੂੰ ਕਮਾਈ ਕਰਨੀ ਪਵੇਗੀ। ਫਿਰ ਵਿਦਵਾਨ ਲਿਖਦੇ ਨੇ, ਫਿਰ ਉਸੇ ਬਾਦਸ਼ਾਹ ਨੇ,
ਫਿਰ ਵਿਦਵਾਨ ਲਿਖਦੇ ਨੇ, ਫਿਰ ਉਸੇ ਬਾਦਸ਼ਾਹ ਨੇ,
ਬਾਦਸ਼ਾਹ ਪੀਪਾ ਨੇ ਫਿਰ ਇਹੋ ਜਿਹੀ ਕਮਾਈ ਕੀਤੀ, ਇਹੋ ਜਿਹੀ ਕਾਲ ਪੁਰਖ ਪਰਮਾਤਮਾ ਦੀ ਭਗਤ ਕੀਤੀ, ਫਿਰ ਉਹ ਬਾਦਸ਼ਾਹ ਤੋਂ ਭਗਤ ਪੀਪਾ ਬਣ ਗਿਆ।
ਬਾਦਸ਼ਾਹ ਪੀਪਾ ਨੇ ਫਿਰ ਇਹੋ ਜਿਹੀ ਕਮਾਈ ਕੀਤੀ, ਇਹੋ ਜਿਹੀ ਕਾਲ ਪੁਰਖ ਪਰਮਾਤਮਾ ਦੀ ਭਗਤ ਕੀਤੀ, ਫਿਰ ਉਹ ਬਾਦਸ਼ਾਹ ਤੋਂ ਭਗਤ ਪੀਪਾ ਬਣ ਗਿਆ।
ਭਗਤ ਪੀਪਾ ਬਣ ਗਿਆ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਸੁਸ਼ੋਭਿਤ ਹੋ ਗਿਆ।
ਭਗਤ ਪੀਪਾ ਬਣ ਗਿਆ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਸੁਸ਼ੋਭਿਤ ਹੋ ਗਿਆ।
ਇਸੇ ਤਰ੍ਹਾਂ ਜਿਹੜਾ ਸੱਚੇ ਮਨੋਂ ਕਾਲ ਪੁਰਖ ਪਰਮਾਤਮਾ ਦੀ ਭਗਤੀ ਕਰਦਾ ਏ, ਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਏ, ਤੇ ਕਾਲ ਪੁਰਖ ਪਰਮਾਤਮਾ ਫਿਰ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਥਾਂ ਦੇ ਦਿੰਦਾ ਹੈ।
ਇਸੇ ਤਰ੍ਹਾਂ ਜਿਹੜਾ ਸੱਚੇ ਮਨੋਂ ਕਾਲ ਪੁਰਖ ਪਰਮਾਤਮਾ ਦੀ ਭਗਤੀ ਕਰਦਾ ਏ, ਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਏ, ਤੇ ਕਾਲ ਪੁਰਖ ਪਰਮਾਤਮਾ ਫਿਰ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਥਾਂ ਦੇ ਦਿੰਦਾ ਹੈ।
ਭਗਤ ਰਵਿਦਾਸ ਮਹਾਰਾਜ ਜੀ ਦੇ ਇਕਤਾਲੀ ਸ਼ਬਦ ਸੋਲਾਂ ਰਾਗਾਂ ਦੇ ਵਿੱਚ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਵਿੱਚ ਸੁਸ਼ੋਭਿਤ ਹਨ।
ਭਗਤ ਰਵਿਦਾਸ ਮਹਾਰਾਜ ਜੀ ਦੇ ਇਕਤਾਲੀ ਸ਼ਬਦ ਸੋਲਾਂ ਰਾਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਸੁਸ਼ੋਭਿਤ ਹਨ।
ਅੱਜ ਸਾਡੀ ਉਮਰ ਤੇ ਬਹੁਤ ਹੋ ਗਈ ਆ, ਚਾਲੀਆਂ ਚਾਲੀਆਂ ਪੰਤਾਲੀਆਂ ਪੰਤਾਲੀਆਂ ਸਾਲਾਂ ਦੇ ਹੋ ਗਏ ਆ, ਪਰ ਕਦੇ ਬਾਣੀ ਨਹੀਂ ਪੜ੍ਹ ਕੇ ਦੇਖੀ ਸਾਨੂੰ ਬਾਣੀ ਕੀ ਸਮਝਾਉਣ ਦਾ ਯਤਨ ਕਰਦੀ ਆ। ਅਸੀਂ ਗੁਰਪੁਰਬ ਤੇ ਬੜੇ ਮਨਾ ਲਏ ਆ, ਸ਼ਹੀਦੀ ਦਿਨ ਬੜੇ ਮਨਾ ਲਏ ਆ, ਪਰ ਇਹਨਾਂ ਦਾ ਅਸਲੀ ਮਨੋਰਥ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਸਾਨੂੰ ਅਕਾਲ ਪੁਰਖ ਪਰਮਾਤਮਾ ਅਸਲ ਵਿੱਚ ਸਮਝਾਉਣ ਦਾ ਕੀ ਯਤਨ ਕਰਦੇ ਪਏ ਨੇ। ਮਾਫ਼ ਕਰਨਾ, ਲਾਈਵ ਚੱਲਦਾ ਪਿਆ। ਇਹ ਸਾਡੇ ਹਾਲਾਤ ਬਣੇ ਪਏ ਨੇ, ਸਾਡੇ ਹਾਲਾਤ ਬਣੇ ਪਏ ਨੇ। ਅੱਜ ਅਸੀਂ ਗੁਰਬਾਣੀ ਦੇ ਨਾਲ ਟੁੱਟਦੇ ਜਾ ਰਹੇ ਹਾਂ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਤੋਂ ਟੁੱਟਦੇ ਜਾ ਰਹੇ ਹਾਂ। ਸਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਅੱਜ ਉੱਠਿਆ ਜਾਂਦਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਅਸੀਂ ਬੁਰੇ ਕੰਮ ਤੇ ਭੱਜ ਭੱਜ ਕੇ ਕਰਦੇ ਹਾਂ, ਚੋਰੀਆਂ ਡਾਕੇ ਮਾਰਨੇ ਹੋਣ ਉਹ ਅਸੀਂ ਭੱਜ ਭੱਜ ਕੇ ਕਰਦੇ ਹਾਂ। ਸਿਰਫ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਗੁਰੂ ਦੀ ਬਾਣੀ ਨਹੀਂ ਪੜ੍ਹ ਸਕਦੇ, ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਨਹੀਂ ਜਪ ਸਕਦੇ। ਯਤਨ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਸਾਹਿਬ ਦੀ ਬਾਣੀ ਨੂੰ ਪੜ੍ਹਿਆ ਕਰੋ, ਕਿਉਂਕਿ ਮੇਰੇ ਸਾਹਿਬ ਨੇ ਕਿਹਾ, ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ, ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ, ਫੇਰ ਕੈ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮਾਹੋ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ, ਪਹਿਰ ਰਾਤ ਉੱਠ ਕੇ ਸਾਨੂੰ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦੇ ਰਹਿਣਾ ਚਾਹੀਦਾ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਰਹਿਣਾ ਚਾਹੀਦਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦਰ ਦਾ ਨੌਕਰ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।